Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਮਨੁੱਖ ਦਾ ਸੰਸਾਰ ਦੇ ਪ੍ਰਤੀ ਥੋੜਾ ਜਿਹਾ ਹੋਸ਼ ਹੈ, ਪਰ ਨਿਰੰਕਾਰ ਦੇ ਪ੍ਰਤੀ ਨਹੀਂ। ਪਦਾਰਥ ਦਾ ਇਸ ਨੂੰ ਪਤਾ ਚੱਲ ਗਿਆ, ਪਰਮਾਤਮਾ ਦਾ ਨਹੀਂ। ਮੂਰਖ ਹੈ, ਬੇਹੋਸ਼ ਹੈ। ਮੂਰਖਤਾ ਦੇ ਤਿੰਨ ਲੱਛਣ ਵਿਦਵਾਨ ਇੰਜ ਬਿਆਨ ਕਰਦੇ ਹਨ: ਬੇਅਰਥ ਕਰਮ, ਬੇਅਰਥ ਗਿਆਨ, ਬੇਅਰਥ ਆਸ਼ਾ। ਤਿੰਨ ਲੱਛਣ ਹਨ। ਸੰਤ ਮਸਕੀਨ ਜੀ ਲਿਖਦੇ ਹਨ ਕਿ ਜਦੋਂ ਮੈਂ ਪੰਜਾਬ ਸੀ, ਕਈ ਪਿੰਡਾਂ ਵਿੱਚ ਹਾਜ਼ਰੀ ਭਰੀ। ਕਿਸੇ ਘਰ ਲੰਗਰ ਪਾਣੀ ਵੀ ਹੁੰਦਾ ਸੀ। ਜਿਸ ਘਰ ਜਾਈਏ ਉਹ ਤੇਲ ਲਿਆਉਣ ਅਤੇ ਬੂਹੇ ਅੱਗੇ ਡੋਲ ਦੇਣ। ਮੈਂ ਕਿਹਾ, ਹੱਦ ਹੋ ਗਈ, ਸਰ੍ਹੋਂ ਦਾ ਤੇਲ ਅੱਜ ਕੱਲ੍ਹ ਬੜਾ ਮਹਿੰਗਾ ਹੈ ਅਤੇ ਇਹ ਡੋਲੀ ਜਾਂਦੇ ਨੇ। ਕੋਈ ਸਿਰ ਦੇ ਉੱਪਰ ਡੋਲਣ, ਕੋਈ ਹੱਥ ਤੇ ਪਾਉਣ ਤਾਂ ਗੱਲ ਵੱਖਰੀ ਹੈ, ਪਰ ਇਸ ਤਰ੍ਹਾਂ ਬੂਹੇ ਦੇ ਅੱਗੇ ਤੇਲ ਡੋਲਣਾ ਵਿਅਰਥ ਕਰਮ ਹੈ। ਕਿਧਰੇ ਮਾਂ ਕਰਦੀ ਹੋਵੇਗੀ, ਧੀ ਵੀ ਕਰਨ ਲੱਗ ਪਈ। ਕਿਧਰੇ ਸੱਸ ਕਰਦੀ ਹੋਵੇਗੀ, ਨੂੰਹ ਵੀ ਕਰਨ ਲੱਗ ਪਈ। ਜੇ ਉਹਨਾਂ ਕੋਲੋਂ ਪੁੱਛ ਲਵੋ ਤਾਂ ਕਹਿੰਦੇ ਨੇ ਤੇਲ ਡੋਲਣਾ ਚੰਗਾ ਹੁੰਦਾ ਹੈ, ਅਤੇ ਜੇ ਚੰਗਾ ਹੁੰਦਾ ਹੈ ਤਾਂ ਫਿਰ ਚਾਰ ਬੂੰਦਾਂ ਹੀ ਕਿਉਂ ਡੋਲੀਆਂ? ਜਿੰਨਾ ਘਰ ਵਿੱਚ ਪਿਆ ਹੈ ਸਾਰਾ ਹੀ ਡੋਲ ਦੇਵੋ। ਇਹ ਸਭ ਬੇਅਰਥ ਕਰਮ ਹਨ। ਉਹ ਅੱਗੇ ਲਿਖਦੇ ਹਨ, ਅਲਵਰ ਵਿੱਚ ਸਮਾਗਮ ਸੀ। ਰਾਜਸਥਾਨ ਵਿੱਚ ਬੀਬੀਆਂ ਓਲਿਆਂ ਦੇ ਦਰਖਤਾਂ ਦੀ ਪੂਜਾ ਕਰਦੀਆਂ ਸਨ। ਇੱਕ ਓਲੇ ਦਾ ਦਰਖਤ ਉਸ ਸਮਾਗਮ ਅਸਥਾਨ ਤੇ ਵੀ ਸੀ। ਇੱਧਰ ਕੀਰਤਨ ਹੋ ਰਿਹਾ ਸੀ ਅਤੇ ਉੱਧਰ ਬੀਬੀਆਂ ਓਲੇ ਦੀ ਪਰਿਕਰਮਾ ਕਰਨ ਤੇ ਗੀਤ ਗਾਉਣ ਅਤੇ ਪਰਿਕਰਮਾ ਵੀ, ਭਾਵ 100 ਫੇਰੇ ਲੈਂਦੀਆਂ ਸਨ ਘੁੰਮ ਘੁੰਮ ਕੇ। ਬੜਾ ਹੀ ਡਿਸਟਰਬ ਕਰ ਰਹੀਆਂ ਸਨ, ਕਿਉਂਕਿ ਇੱਕ ਪਾਸੇ ਕੀਰਤਨ ਹੋ ਰਿਹਾ ਸੀ। ਕਈ ਰਾਗੀ ਸਿੰਘ ਔਖੇ ਹੋਣ ਲੱਗੇ ਤਾਂ ਸੰਤ ਮਸਕੀਨ ਸਿੰਘ ਜੀ ਨੇ ਕਿਹਾ, ਕੋਈ ਗੱਲ ਨਹੀਂ, ਤੁਸੀਂ ਪ੍ਰਭੂ ਦਾ ਕੀਰਤਨ ਕਰੀ ਜਾਓ, ਉਹ ਓਲੇ ਦੇ ਚੱਕਰ ਮਾਰਦੀਆਂ ਰਹਿਣ, ਵਿਅਰਥ ਕਰਮ ਕਰ ਰਹੀਆਂ ਹਨ। ਦੁੱਧ ਡੋਲੀ ਜਾਣਾ ਪੱਥਰ ਤੇ, ਇਹ ਵੀ ਵਿਅਰਥ ਕਰਮ ਹੈ। ਚਾਦਰਾਂ ਚੜਾਈ ਜਾਣੀਆਂ ਕਬਰਾਂ ਉੱਤੇ, ਤੁਸੀਂ ਕਦੇ ਜਿਉਂਦੇ ਜਾਗਦੇ ਮਨੁੱਖ ਨੂੰ ਦੇਵੋ ਤਾਂ ਜੋ ਕੋਈ ਤਨ ਢੱਕ ਸਕੇ। ਧਰਮ ਦੇ ਨਾਂ ਤੇ ਹਜ਼ਾਰਾਂ ਐਸੇ ਕਰਮ ਹੋ ਰਹੇ ਹਨ ਜੋ ਵਿਅਰਥ ਹਨ। ਗੁਰੂ ਨਾਨਕ ਦੇਵ ਜੀ ਨੇ ਇਸ ਪਰਥਾਏ ਸਾਨੂੰ ਸੁਚੇਤ ਵੀ ਕੀਤਾ ਹੈ। ਜੋ ਸੂਰਜ ਨੂੰ ਪਾਣੀ ਦਿੰਦੇ ਸਨ, ਸੂਰਜ ਵੀ ਪਿਆਸਾ ਹੋ ਗਿਆ ਹੈ ਕਿ ਇਸ ਨੂੰ ਪਾਣੀ ਪਿਲਾਉਂਦੇ ਪਏ ਨੇ। ਸੂਰਜ ਕਰਕੇ ਹੀ ਤਾਂ ਸਾਗਰ ਵਿੱਚੋਂ ਬੱਦਲ ਉਮੜਦੇ ਹਨ। ਇਹ ਸਾਰੀ ਬਾਰਿਸ਼ ਤਾਂ ਸੂਰਜ ਕਰਕੇ ਹੋ ਰਹੀ ਹੈ। ਇੰਨੀ ਵਰਖਾ ਤਾਂ ਸੂਰਜ ਹੀ ਪਿਆ ਕਰਦਾ ਹੈ। ਸਾਰੀ ਹਲਚਲ ਤਾਂ ਜ਼ਮੀਨ ਉੱਤੇ ਸੂਰਜ ਕਰਕੇ ਹੈ। ਸੂਰਜ ਏਕੋ ਰੁੱਤ ਅਨੇਕ, ਨਾਨਕ ਕਰਤੇ ਕੇ ਕੇਤੇ ਵੇਸ। ਇਹ ਸੂਰਜ ਨੂੰ ਪਾਣੀ ਪਏ ਦਿੰਦੇ ਨੇ। ਗੁਰੂ ਨਾਨਕ ਬਾਬੇ ਨੇ ਦੇਖਿਆ ਤਾਂ ਇੰਜ ਤਾਂ ਇਹ ਸਮਝਣ ਵਾਲੇ ਨਹੀਂ। ਇਸ ਸਾਖੀ ਵਿਚਾਰ ਨੂੰ ਆਪ ਜੀ ਨਾਲ ਅੱਗੋਂ ਸਾਂਝਾ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ।
ਆਪਣੇ ਵਿਚਾਰ ਕਮੈਂਟ ਵਿੱਚ ਜਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇਵ ਜੀ ਉਹਨਾਂ ਨੂੰ ਸਿੱਖਿਅਤ ਕਰਨ ਵਾਸਤੇ ਲਹਿੰਦੇ ਦੀ ਤਰ੍ਹਾਂ ਪਾਣੀ ਦੇਣ ਲੱਗ ਪਏ। ਹਰਿਦੁਆਰ ਦੇ ਸਾਰੇ ਬ੍ਰਾਹਮਣ ਹੱਸ ਪਏ, ਇਹ ਕਿਹੋ ਜਿਹਾ ਸੰਤ ਆਇਆ ਹੈ, ਇਸ ਨੂੰ ਇੰਨੀ ਸਮਝ ਨਹੀਂ ਕਿ ਪਾਣੀ ਤਾਂ ਸੂਰਜ ਨੂੰ ਦੇਈਦਾ ਹੈ, ਇਹ ਤਾਂ ਲਹਿੰਦੇ ਪਾਸੇ ਜਿੱਧਰ ਸੂਰਜ ਹੈ ਹੀ ਨਹੀਂ, ਉਧਰ ਪਾਣੀ ਦਿੰਦਾ ਪਿਆ ਹੈ। ਪੁੱਛ ਲਿਆ ਹਰਿਦੁਆਰ ਦੇ ਪੰਡਤਾਂ ਨੇ, ਸੰਤ ਜੀ ਕਿੱਧਰ ਪਾਣੀ ਦੇ ਰਹੇ ਹੋ, ਕੀ ਕਰ ਰਹੇ ਹੋ? ਗੁਰੂ ਜੀ ਕਹਿਣ ਲੱਗੇ ਕਿ ਸਾਡੇ ਖੇਤ ਕਰਤਾਰਪੁਰ ਹਨ, ਉੱਥੇ ਪਾਣੀ ਦੇ ਰਹੇ ਹਾਂ। ਪੰਡਿਤ ਕਹਿਣ ਲੱਗੇ ਕਿ ਕਰਤਾਰਪੁਰ ਤੱਕ ਪਾਣੀ ਕਿਵੇਂ ਪਹੁੰਚੇਗਾ? ਗੁਰੂ ਜੀ ਨੇ ਕਿਹਾ, ਜਿਸ ਤਰ੍ਹਾਂ ਤੁਹਾਡਾ ਪਾਣੀ ਦਿੱਤਾ ਸੂਰਜ ਤੱਕ ਪਹੁੰਚੇਗਾ, ਉਸੇ ਤਰ੍ਹਾਂ ਮੇਰਾ ਦਿੱਤਾ ਪਾਣੀ ਮੇਰੇ ਖੇਤਾਂ ਭਾਵ ਕਰਤਾਰਪੁਰ ਤੱਕ ਪਹੁੰਚ ਜਾਵੇਗਾ। ਜੇ ਤੁਹਾਡਾ ਦਿੱਤਾ ਪਾਣੀ ਸੂਰਜ ਤੱਕ ਪਹੁੰਚ ਸਕਦਾ ਹੈ ਤਾਂ ਮੇਰਾ ਦਿੱਤਾ ਪਾਣੀ ਕਰਤਾਰਪੁਰ ਤੱਕ ਕਿਵੇਂ ਨਹੀਂ ਪਹੁੰਚੇਗਾ? ਇਹ ਸਭ ਬੇਅਰਥ ਕਰਮ ਹਨ। ਕਦਮ ਕਦਮ ਤੇ ਗੁਰੂ ਨਾਨਕ ਪਾਤਸ਼ਾਹ ਨੇ ਸੁਚੇਤ ਕੀਤਾ ਹੈ। ਮੂਰਖਤਾ ਦਾ ਪਹਿਲਾ ਲੱਛਣ ਹੈ ਬੇਅਰਥ ਕਰਮ, ਜਿਸ ਦਾ ਕੋਈ ਫਲ ਹੈ ਹੀ ਨਹੀਂ। ਜਿਵੇਂ ਜ਼ਮੀਨ ਦੇ ਵਿੱਚ ਕੋਈ ਹਲ ਚਲਾਵੇ, ਪਾਣੀ ਦੇਵੇ, ਖਾਦ ਪਾਵੇ ਅਤੇ ਬੀਜ ਦੀ ਥਾਂ ਧਰਤੀ ਵਿੱਚ ਬੰਦਾ ਗੀਟੀਆਂ ਹੀ ਬੀਜਦਾ ਹੈ, ਬੇਅਰਥ ਕਰਮ ਜਿਸ ਦਾ ਕੋਈ ਫਲ ਨਹੀਂ। ਫਿਰ ਬੇਅਰਥ ਆਸ਼ਾ, ਮੂਰਖਤਾ ਦਾ ਦੂਸਰਾ ਲੱਛਣ ਬੇਅਰਥ ਆਸ਼ਾ ਰੱਖਣੀ, ਭਾਵ ਦੂਸਰੇ ਕੋਲੋਂ ਸੁੱਖ ਦੀ ਆਸ਼ਾ। ਇਹ ਮੈਨੂੰ ਸੁੱਖ ਦੇ ਸਕਦਾ ਹੈ। ਵਿਦਵਾਨ ਕਹਿੰਦੇ ਹਨ ਇਹ ਮੂਰਖਤਾ ਦਾ ਦੂਸਰਾ ਲੱਛਣ ਹੈ। ਕੋਈ ਕਿਸੇ ਨੂੰ ਸੁੱਖ ਦੇ ਹੀ ਨਹੀਂ ਸਕਦਾ, ਕਿਸੇ ਕੋਲ ਸੁੱਖ ਹੈ ਵੀ ਨਹੀਂ ਜੋ ਦੇਵੇ। ਹਾਂ, ਦੁੱਖ ਦੇ ਸਕਦਾ ਹੈ। ਲੋਕ ਕਹਿੰਦੇ ਹਨ ਮੈਂ ਭਰਾ ਕੋਲੋਂ ਬੜਾ ਦੁਖੀ ਹਾਂ। ਕੋਲ ਜਦ ਹੈ ਹੀ ਦੁੱਖ ਤਾਂ ਤੈਨੂੰ ਦੇਵੇ ਕੀ, ਦੁੱਖ ਹੀ ਦੇਵੇਗਾ। ਮਾਂ ਬਾਪ ਭਰਾ ਕੀ ਕਰੇ, ਉਹ ਕਹਿ ਦਿੰਦੇ ਹਨ ਪੁੱਤਰ ਕੋਲੋਂ ਬੜੇ ਦੁਖੀ ਹਾਂ। ਹੁਣ ਪੁੱਤਰਾਂ ਕੋਲੋਂ ਵੀ ਹੈ ਹੀ ਦੁੱਖ। ਬੰਦੇ ਕੋਲ ਜੋ ਕੁਝ ਹੈ ਉਹੀ ਕੁਝ ਦੇਵੇਗਾ। ਮਨੁੱਖ ਕਿਸੇ ਨੂੰ ਦੁੱਖ ਤਾਂ ਦੇ ਸਕਦਾ ਹੈ, ਸੁੱਖ ਦੀ ਆਸ਼ਾ ਜੇਕਰ ਕੋਈ ਮਨੁੱਖ ਦੂਜੇ ਮਨੁੱਖ ਦੇ ਨਾਲ ਜੋੜ ਦੇ ਤਾਂ ਇਸ ਨੂੰ ਮੂਰਖਤਾ ਦਾ ਦੂਸਰਾ ਲੱਛਣ ਮੰਨਦੇ ਹਨ। ਕੋਈ ਕਿਸੇ ਨੂੰ ਸੁੱਖ ਨਹੀਂ ਦੇ ਸਕਦਾ। ਮਹਾਕਵੀ ਤੁਲਸੀ ਜੀ ਕਹਿੰਦੇ ਹਨ, ਉਹ ਮੋਤੇ ਸੁਖ ਚਾਹਤ ਹੈ, ਹਮ ਉਹਤੇ ਸੁਖ ਚਾਹਤ ਹੈ। ਉਹ ਮੇਰੇ ਕੋਲੋਂ ਸੁੱਖ ਦੀ ਆਸ਼ਾ ਰੱਖਦਾ ਹੈ, ਮੈਂ ਉਹਦੇ ਕੋਲੋਂ ਸੁੱਖ ਦੀ ਆਸ਼ਾ ਰੱਖਦਾ ਹਾਂ। ਦੋਨੋਂ ਹੀ ਮੂਰਖ ਹਨ। ਨਾ ਉਹ ਸੁੱਖ ਦੇ ਸਕਦਾ ਹੈ ਅਤੇ ਨਾ ਹੀ ਇਹ ਸੁੱਖ ਦੇ ਸਕਦਾ ਹੈ। ਕਿਸੇ ਕੋਲੋਂ ਸੁੱਖ ਦੀ ਆਸ਼ਾ ਰੱਖਣੀ ਇਹ ਬੇਅਰਥ ਆਸ਼ਾ ਹੈ। ਸੁੱਖ ਦੀ ਆਸ਼ਾ ਉਸੇ ਕੋਲੋਂ ਰੱਖੋ ਜੋ ਸੁੱਖ ਦੇ ਸਕਦਾ ਹੈ। ਜਿਹਦੇ ਕੋਲ ਦੁੱਖ ਨਹੀਂ ਹੈ, ਸੁੱਖ ਹੀ ਸੁੱਖ ਹੈ। ਅਤੇ ਇਹ ਸੁੱਖ ਕਿਸ ਦੇ ਕੋਲ ਹੈ, ਉਸ ਦੀ ਆਸ ਕਿਸ ਤੋਂ ਕਰੀਏ? ਗੁਰਬਾਣੀ ਇਸ ਤਰ੍ਹਾਂ ਫਰਮਾਨ ਕਰਦੀ ਹੈ, ਕਬੀਰ ਆਸਾ ਕਰੀਐ ਰਾਮ ਕੀ, ਅਵਰੈ ਆਸ ਨਿਰਾਸ। ਹਰ ਇੱਕ ਤੋਂ ਸੁੱਖ ਦੀ ਆਸ਼ਾ ਤੋੜ ਕੇ ਉਦਾਸ ਹੋ ਜਾ, ਨਿਰਾਸ਼ ਹੋ ਜਾ। ਪਰ ਜਿਤਨੇ ਚਿਰ ਤੱਕ ਆਸ਼ਾ ਨਿਰਾਸ਼ਾ ਵਿੱਚ ਨਾ ਬਦਲੇ, ਉਤਨੇ ਚਿਰ ਤੱਕ ਬੰਦਾ ਰੱਬ ਦੀ ਆਸਾ ਕਰਦਾ ਹੀ ਨਹੀਂ। ਦੇਖੋ, ਬੰਦਾ ਬਿਮਾਰ ਪੈ ਜਾਏ, ਸਭ ਤੋਂ ਪਹਿਲੇ ਐਲੋਪੈਥੀ ਲਈ ਜਾਣਾ, ਡਾਕਟਰ ਕੋਲੋਂ ਇਲਾਜ ਕਰਾਣਾ। 2-4 ਮਹੀਨੇ ਉਸ ਕੋਲੋਂ ਇਲਾਜ ਕਰਾਇਆ, ਗੱਲ ਨਹੀਂ ਬਣੀ। ਫਿਰ ਸੋਚਦਾ ਹੈ, ਚਲੋ ਹੋਮਿਓਪੈਥੀ ਦੇਖ ਲੈਂਦੇ ਹਾਂ। ਹੁਣ ਉੱਥੇ ਆਸ਼ਾ ਦੀ ਡੋਰੀ ਜੋੜੀ ਹੈ। ਉੱਥੇ ਵੀ 2-4 ਮਹੀਨੇ ਇਲਾਜ ਕਰਾਇਆ, ਰੋਗ ਤਾਂ ਵੱਧਦਾ ਗਿਆ, ਖੇਡ ਕੁਝ ਨਾ ਬਣੀ। ਫਿਰ ਸੋਚਦਾ ਹੈ, ਚਲੋ ਆਯੁਰਵੈਦਿਕ ਦੇਸੀ ਇਲਾਜ ਦੇਖ ਲਈਏ, ਇਹਦੇ ਵਿੱਚ ਵੀ ਚੰਗੇ ਚੰਗੇ ਨੁਸਖੇ ਹਨ, ਜੜੀ ਬੂਟੀਆਂ ਹਨ। 5-6 ਮਹੀਨੇ ਉੱਥੇ ਵੀ ਇਲਾਜ ਕਰਾਇਆ, ਪਰ ਰੋਗ ਹੋਰ ਵੱਧ ਗਿਆ। ਫਿਰ ਬੰਦਾ ਸੋਚਦਾ ਹੈ, ਚਲੋ ਦੇਖ ਲਈਏ ਨੇਚਰਪੈਥੀ ਨੂੰ ਵੀ, ਪ੍ਰਕਿਰਤਿਕ ਢੰਗ ਨਾਲ ਜਿਹੜਾ ਇਲਾਜ ਹੁੰਦਾ ਹੈ, ਉਹ ਕਰਨ ਦੇ ਨਾਲ ਹੀ ਕਿਧਰੇ ਠੀਕ ਹੋ ਜਾਵਾਂ। ਜਦੋਂ ਉੱਥੋਂ ਵੀ ਹਾਰ ਜਾਂਦਾ ਹੈ, ਤਾਂ ਹੀ ਬੰਦਾ ਗੁਰਦੁਆਰੇ ਜਾਂਦਾ ਹੈ, ਮਸਜਿਦ ਜਾਂਦਾ ਹੈ, ਮੰਦਰ ਜਾਂਦਾ ਹੈ, ਹੇ ਪ੍ਰਭੂ, ਹੁਣ ਤੂੰ ਹੀ ਠੀਕ ਕਰ। ਸਾਰੀਆਂ ਥਾਵਾਂ ਤੋਂ ਨਿਰਾਸ਼ ਹੋ ਕੇ ਹੀ ਫਿਰ ਆਸ਼ਾ ਦੀ ਡੋਰੀ ਪਰਮਾਤਮਾ ਨਾਲ ਜੋੜਦਾ ਹੈ। ਗੁਰਬਾਣੀ ਕਹਿੰਦੀ ਹੈ, ਹੇ ਮਨੁੱਖ, ਤੂੰ ਪਹਿਲਾਂ ਹੀ ਪ੍ਰਭੂ ਦੀ ਆਸ਼ਾ ਨਾਲ ਡੋਰੀ ਜੋੜ, ਤਾਂ ਜ਼ਿੰਦਗੀ ਵਿੱਚ ਕਦੀ ਨਿਰਾਸ਼ ਹੋਏਗਾ ਹੀ ਨਹੀਂ। ਆਸਾ ਕਰੀਐ ਰਾਮ ਕੀ, ਅਵਰੈ ਆਸ ਨਿਰਾਸ। ਇਹੀ ਹੈ ਮੂਰਖਤਾ ਦਾ ਦੂਸਰਾ ਲੱਛਣ, ਦੂਸਰੇ ਕੋਲੋਂ ਸੁੱਖ ਦੀ ਆਸ਼ਾ ਰੱਖਣਾ। ਅਤੇ ਮੂਰਖਤਾ ਦਾ ਤੀਸਰਾ ਲੱਛਣ ਬੇਅਰਥ ਗਿਆਨ ਹੈ। ਬੇਅਰਥ ਗਿਆਨ ਉਹ ਹੈ ਜਿਸ ਨੂੰ ਅਮਲ ਵਿੱਚ ਨਹੀਂ ਲਿਆਂਦਾ ਜਾ ਸਕਦਾ। ਸਿਰ ਦੇ ਉੱਪਰ ਗਿਆਨ ਦਾ ਬੋਝ ਹੈ, ਭਾਵ ਗਿਆਨ ਤਾਂ ਹਰ ਕਿਸੇ ਕੋਲ ਹੈ, ਪਰ ਉਸ ਉੱਤੇ ਅਮਲ ਕੋਈ ਨਹੀਂ ਕਰਦਾ। ਇਸ ਤਰ੍ਹਾਂ ਦੇ ਗਿਆਨ ਨੂੰ ਬੇਅਰਥ ਗਿਆਨ ਕਿਹਾ ਜਾਂਦਾ ਹੈ। ਇੱਕ ਸ਼ਾਇਰ ਨੇ ਇਸ ਨੂੰ ਬੜੇ ਆਲਮਾਨਾ ਢੰਗ ਨਾਲ ਬਿਆਨ ਕੀਤਾ ਹੈ। खुदा तुझे किसी तूफान से आशना कर दे कि तेरी बहर की मौजों में इज़्तिराब नहीं, तुझे किताब में मुमकिन नहीं फिराक के तू किताब ख्वां है मगर साहिब किताब नहीं। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।